ਆਮ ਆਦਮੀ ਪਾਰਟੀ ਵੱਲੋਂ ਨੋਮੀਨੇਸ਼ਨ ਫਾਈਲ ਕੀਤੇ ਹੈ, ਜਿਹਦੇ ਵਿੱਚ ਸਾਡੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸ਼੍ਰੀ ਬੁੱਧਰਾਮ ਜੀ ਐਮਐਲਏ ਬੁਢਲਾਡਾ,
ਇਹ ਆਈਡੀ ਲੁੱਕ ਜਾਂਦੀ ਹੈ, ਨੀਚੇ ਕਰ ਲੈ।
ਹੂੰ
ਉਹ ਨਾਲ ਨੇ, ਸਰਦਾਰ ਜਗਰੂਪ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਐਮਐਲਏ ਬਣਾਵਾਲੀ ਔਰ ਬੀਬੀ ਬਲਜਿੰਦਰ ਕੌਰ ਜੀ, ਮਾਸਟਰ ਜਗਸੀਰ ਸਿੰਘ ਜੀ, ਚੇਅਰਮੈਨ ਸਾਹਿਬ ਅਨਿਲ ਠਾਕਰ ਜੀ, ਫਤਿਹ ਭੱਲਾ ਜੀ, ਅਮਰਤ ਜੀ, ਰਾਜੂ ਜੀ,
ਥੋੜਾ ਪ੍ਰੀਤ, ਬਾ ਬਾ ਥੋੜਾ ਬਸ। ਬਾ ਬਹੁਤ
ਪੂਰੀ ਸਾਹਿਬ, ਸਾਰੇ ਤਕਰੀਬਨ ਜਿਹੜੇ ਇੱਥੋਂ ਦੇ ਜ਼ਿੰਮੇਵਾਰ ਸੱਜਣ ਨੇ ਨਾਲ ਨੇ।
ਕਵਰਿੰਗ ਕੈਂਡੀਡੇਟ ਬਸ ਹੂੰ
ਸਰ, ਅਕਾਲੀ ਦਲ ਦੇ ਬੜੇ ਜਿਹੜੇ ਵਰਕਰ ਹੈਗੇ, ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ, ਬੜਾ ਵੱਡਾ ਹੁੰਗਾਰਾ ਮਿਲ ਰਿਹਾ ਇਸ ਚੀਜ਼ ਦਾ।
ਦੇਖੋ ਜੀ, ਜੇ ਉਹਨਾਂ ਨੂੰ ਜਚਿਆ ਵੀ ਪੰਜਾਬ ਲਈ ਜੇ ਕੋਈ ਪਾਰਟੀ ਕੰਮ ਕਰ ਰਹੀ ਹੈ, ਆਮ ਲੋਕਾਂ ਵਿੱਚੋਂ ਬਣੀ ਹੋਈ ਹੈ, ਤਾਂ ਹੀ ਕਾਰਨ ਸਾਡੇ ਨਾਲ ਆ।
ਪ੍ਰੀਤ ਬਸ ਬਾ ਬਸ ਥੋੜਾ ਕਵਰਿੰਗ
ਖੁੱਡੀਆਂ ਸਾਹਿਬ, ਮੁਕਾਬਲਾ ਕਿਹਦੇ ਨਾਲ ਹੈ ਹੁਣ ਤੁਹਾਡਾ ਇਸ ਵੇਲੇ?
ਮੁਕਾਬਲੇ ਦੀ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਜਿਹੜਾ ਵੀ ਬੰਦਾ ਇਲੈਕਸ਼ਨ ਲੜਨ ਆਉਂਦਾ ਉਹ ਆਪਣੇ ਆਪ 'ਚ ਮੁਕਾਬਲੇ 'ਚ ਹੁੰਦਾ।
ਪ੍ਰੀਤ ਬਾ ਬਾ ਬਸ
ਮੈਂ ਆਪਣਾ ਕੰਮ ਕਰ ਰਿਹਾ, ਮੈਂ ਲੋਕਾਂ 'ਤੇ ਇਹੀ ਆਸ ਉਮੀਦ ਰੱਖ ਰਿਹਾ ਕਿ
ਕੀ ਕੈਮਰਾ ਉੱਧਰ?
ਕਵਰਿੰਗ ਐਂਗਲ ਤੋਂ ਹੂੰ ਕਵਰਿੰਗ
ਮੈਨੂੰ ਫਤਿਹ ਬਖਸ਼।
ਬੀਜੇਪੀ ਅਲੱਗ ਪ੍ਰੋਟੈਸਟ ਕਰ ਰਹੀ ਪੰਜਾਬ 'ਚ,
ਕਮਰੀ
ਕਹਿੰਦੀ ਹੈ ਦੇਖੋ ਪ੍ਰੀਤ ਯਾਰ ਬਸ ਸਾਰਾ
ਇਸ ਵਾਰ ਚੋਣ ਲੜਨ ਲੱਗ ਰਹੀ ਹੈ, ਪਰ ਮੁੱਖ
ਹਾਂ, ਵਿੱਚ
ਬੱਚਾ ਹੀ ਮੇਰਾ ਕੈਮਰਾ।
ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਫਿਰ ਇੱਕ ਸਟੇਟਮੈਂਟ ਦਿੱਤੀ ਹੈ, ਲੈਟਰ ਜਾਰੀ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ ਕਿ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਣ, ਉਹਨਾਂ ਨੂੰ ਐਮਐਸਪੀ ਨਹੀਂ ਦਿੱਤੀ ਜਾਊਗੀ।
ਆਈ ਜਾਂਦਾ ਬਾਈ, ਉਹਨਾਂ ਦਾ ਫੋਨ।
ਇਸ ਤਰੀਕੇ ਨੀਤੀ ਫਿਰ ਲਾਗੂ ਕਰ ਦਿੱਤੀ ਹੈ, ਲੈਟਰ ਜਾਰੀ ਹੋ ਗਿਆ।
ਚਾਚਾ, ਥੋੜਾ ਥੱਲੇ ਰੱਖ, ਪਿੱਛੇ ਹੋ ਜਾ ਨਾ, ਤੇਰਾ ਸਿਰ ਤੇ ਪੱਟੀ ਜਾਂਦਾ।
ਦੇਖੋ, ਉਹਨਾਂ ਨੂੰ ਮੋਦੀ ਸਾਹਿਬ ਦੇ ਇਲੈਕਸ਼ਨ ਹੁਣ ਕੰਮ ਕਰਨਗੇ ਨਹੀਂ, ਕਿਉਂਕਿ ਹਿੰਦੁਸਤਾਨ ਦੇ ਲੋਕ ਕੋਈ ਬਦਲਾਅ ਚਾਹੁੰਦੇ ਆ। ਕਿਸਾਨ ਹੀ ਜਿਹੜਾ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ। ਜੇ ਅਸੀਂ ਸਾਰੇ ਰੋਟੀ ਪਾਣੀ ਅਨਾਜ ਲੈਂਦੇ ਖਾਂਦੇ ਹਾਂ ਤਾਂ ਕਿਸਾਨ ਦੇ ਹੈ। ਠੀਕ ਹੈ, ਜਿਹੜੀ ਪਰਾਲੀ ਦੀ ਸਾਂਭ ਸੰਭਾਲ ਪੰਜਾਬ ਸਰਕਾਰ ਲੱਗੀ ਹੋਈ ਹੈ, ਨਾਲ ਕਿਸਾਨ ਭਰਾਵਾਂ ਦਾ ਸਹਾਰਾ ਲੈ ਕੇ ਇਹ ਮਸਲਾ ਅਸੀਂ ਆਪ ਹੱਲ ਕਰਾਂਗੇ।
ਲੱਗਦਾ ਜੀ ਕਿਸਾਨਾਂ ਦਾ ਵੱਡਾ ਹਿੱਸਾ ਇਸ਼ੂ ਹੈਗਾ ਤੇ ਪੰਜਾਬ 'ਚ ਬੀਜੇਪੀ ਨੂੰ ਵੱਡਾ ਲਾਸ ਹੋਣਾ ਇਸ ਵਾਰ।
ਚਾਚਾ, ਨੀਵਾਂ ਕਰੀ।
ਦੇਖੋ, ਜਦੋਂ ਬੀਜੇਪੀ ਨੇ ਬਹੁਤ ਵੱਡਾ ਧੋਖਾ ਕਿਸਾਨੀ ਨਾਲ ਕੀਤਾ ਤੇ ਫਿਰ ਕਿਸਾਨ ਬੀਜੇਪੀ ਲਈ ਕਦੇ ਵੀ, ਪੰਜਾਬ ਤਾਂ ਕਦੇ ਵੀ ਬੀਜੇਪੀ ਲਈ ਸੁਰੱਖਿਅਤ ਨਹੀਂ।
ਠੀਕ ਹੈ ਜੀ।